ਸਤਿ ਸ਼੍ਰੀ ਅਕਾਲ ਜੀ ਵੀਰੋ ਸਾਰਿਆਂ ਨੂੰ। ਵੀਰੋ, ਇਹ ਆ Pind Rurka Khurd ਦੀ Video, ਠੀਕ ਹੈ ਜੀ। ਇਹ ਪਰਸੋਂ ਰਾਤ ਦੀ Video ਆ ਜਿੱਥੇ ਚੋਰ ਆਏ ਤਿੰਨ ਵੀਰੋ, ਠੀਕ ਹੈ ਜੀ। ਇਹਨਾਂ ਨੂੰ ਕੋਈ ਖੌਫ ਨਹੀਂ, ਕੋਈ ਕੱਖ ਨਹੀਂ। ਆ ਤੁਹਾਡੇ ਸਾਹਮਣੇ, ਠੀਕ ਹੈ ਜੀ, ਦਾਤਰ ਫੜੇ ਸੀ ਹੱਥਾਂ ਦੇ ਵਿੱਚ ਜਾਂ ਨੀਫਿਆਂ ਦੇ ਵਿੱਚ ਪਾਏ ਸੀ, ਹੈ ਨਾ। ਇਹ ਨਹੀਂ ਲੋਕਾਂ ਦੇ ਕੁੰਡੇ ਪੱਟ ਕੇ ਅੰਦਰ ਵੀ ਗਏ, ਠੀਕ ਹੈ ਜੀ। ਅਤੇ ਕਈਆਂ ਦਾ ਸਮਾਨ ਵਗੈਰਾ ਵੀ ਲੈ ਗਏ, ਸੋਨਾ ਵਗੈਰਾ ਕਹਿੰਦੇ, ਠੀਕ ਹੈ ਜੀ। ਅਤੇ ਇਹਨਾਂ ਨੂੰ ਕੋਈ ਖੌਫ ਨਹੀਂ, ਹਰੇਕ ਗਲੀ 'ਚ ਬੇਖੌਫ ਹੋ ਕੇ ਘੁੰਮ ਕੇ ਗਏ ਵੀਰੋ ਪਿੰਡ ਰੁੜਕੇ ਦੇ ਵਿੱਚ, ਠੀਕ ਹੈ ਜੀ। ਟਾਈਮ ਤੁਸੀਂ ਉੱਪਰ ਦੇਖਦੇ ਹੋਣੇ ਆ, 12:30 ਵਜੇ ਦਾ ਜਾਂ ਆਪਾਂ ਕਹਿ ਦਈਏ 12 ਕੁ ਵਜੇ ਦਾ ਟਾਈਮ ਨਾ, ਹੈ ਨਾ। ਜਿਗਰਾ ਦੇਖੋ ਵੀਰੋ ਇਹਨਾਂ ਦਾ, ਚੋਰਾਂ ਦਾ ਜਿਗਰਾ ਕਿੰਨਾ ਖੁੱਲ੍ਹ ਗਿਆ, ਜਿਹੜਾ ਕੋਈ ਖੌਫ ਨਹੀਂ ਇੱਕ ਪਿੰਡ ਦੇ ਵਿੱਚ ਜਾ ਕੇ, ਠੀਕ ਹੈ ਜੀ। ਆਹ ਦੇਖੋ, ਹਥਿਆਰ ਫੜਿਆ ਆ ਹੱਥ ਦੇ ਵਿੱਚ, ਸ਼ਰੇਆਮ ਘੁੰਮ ਰਹੇ ਆ, ਠੀਕ ਹੈ ਜੀ। ਕਿੱਦਾਂ ਕੋਈ ਕਿਸੇ ਦਾ ਖੌਫ ਹੀ ਹੈ ਨਹੀਂ, ਠੀਕ ਹੈ ਜੀ। ਅਤੇ ਇੱਦਾਂ ਜਿਹੜੇ ਸ਼ਰੇਆਮ ਘੁੰਮਦੇ, ਕਿਸੇ ਦੇ ਕੁਛ ਮਾਰ ਵੀ ਸਕਦੇ ਜਾਂ ਹੋਰ, ਹੈ ਨਾ। ਤੁਹਾਡੇ ਸਾਹਮਣੇ ਹੀ ਆ, ਦੇਖੋ ਜਿੰਦਾ ਪੱਟ ਰਹੇ ਆ, ਇਹ ਕੁੰਡੇ ਪੱਟ ਰਹੇ ਆ ਵੀਰੋ ਲੋਕਾਂ ਦੇ, ਹੈ ਨਾ, ਘਰਾਂ ਦੇ ਮੂਹਰੇ ਜਾ ਕੇ ਜਿਨ੍ਹਾਂ ਦੇ ਜਿੰਦੇ ਲੱਗੇ ਆ ਜਾਂ ਕਿਤੇ ਗਏ ਹੋ ਆ, ਹੈ ਨਾ। ਅਤੇ ਇਹ ਇੱਕ ਜਗ੍ਹਾ ਚਾਰ ਜਗ੍ਹਾ ਚੋਰੀਆਂ ਕਰਕੇ ਗਏ, ਚਾਰ ਜਗ੍ਹਾ ਜਾਂ ਪੰਜ ਜਗ੍ਹਾ, ਹੈ ਨਾ, ਚਾਰ ਜਗ੍ਹਾ ਜਾ ਕੇ ਆਏ ਵੀਰੋ, ਪੰਜ ਜਗ੍ਹਾ, ਠੀਕ ਹੈ ਜੀ। ਅਤੇ ਸੋਨਾ ਵਗੈਰਾ ਵੀ ਕਈਆਂ ਦਾ ਕਹਿੰਦੇ ਲੈ ਗਏ, ਬਾਕੀ ਸੁਣਨੇ ਦੇ ਵਿੱਚ ਆਉਂਦਾ, ਹੈ ਨਾ। ਬਾਕੀ ਉਹਨਾਂ ਦੇ ਕੋਲ ਜਾ ਕੇ ਜੇ ਟਾਈਮ ਲੱਗਾ ਵੀਰਾਂ ਕੋਲ, ਆਪਾਂ ਨੂੰ ਹਾਲੇ ਪਤਾ ਨਹੀਂ, ਪੂਰੀ ਨੌਲੇਜ ਲੈ ਕੇ ਉਹਨਾਂ ਕੋਲ ਗੱਲਬਾਤ ਜੇ ਕਰਦੇ ਹੋਏ ਘਰ ਦੇ, ਫਿਰ ਗੱਲਬਾਤ ਕਰਕੇ ਆਵਾਂਗੇ ਸਾਰਿਆਂ ਨਾਲ, ਹੈ ਨਾ। ਅਤੇ ਪਰ ਸ਼ਰੇਆਮ ਘੁੰਮ ਕੇ ਗਏ ਵੀਰੋ ਪਿੰਡ ਦੇ ਵਿੱਚ, ਠੀਕ ਹੈ ਜੀ। ਕੋਈ ਖੌਫ ਨਹੀਂ, ਕੋਈ ਕੱਖ ਨਹੀਂ, ਅਟਰ ਪਟਰ, ਠੀਕ ਹੈ ਜੀ। ਅਤੇ ਦਲੇਰੀ ਦੇਖੋ ਇਹਨਾਂ ਦੀ ਕਿੰਨੀ ਆ ਵੀਰੋ, ਉਹਨਾਂ ਨੂੰ ਕੋਈ ਡਰ ਨਹੀਂ ਦੇਖੋ, ਨਾ ਕਿਸੇ ਪਿੰਡ ਦਾ, ਨਾ ਕਿਸੇ ਕਾਨੂੰਨ ਦਾ, ਠੀਕ ਹੈ ਜੀ। ਕਾਨੂੰਨ ਦਾ ਦਾਇਰਾ ਤਾਂ ਵੀਰੋ ਤੋੜੇ ਰਹੇ ਆ, ਜੋ ਇਹਨਾਂ ਦੀਆਂ ਹਰਕਤਾਂ ਆ, ਹੱਥ ਦੇ ਵਿੱਚ ਕਿਸੇ ਪਿੰਡ ਦੇ ਹਥਿਆਰ ਲੈ ਕੇ ਰਾਤ ਨੂੰ ਘੁੰਮਣਾ, ਠੀਕ ਹੈ ਜੀ। ਅਤੇ ਤੁਹਾਨੂੰ ਪਤਾ ਐਡੂ ਵੱਡਾ ਕਾਨੂੰਨ ਕਿਹੜਾ ਟੁੱਟਣਾ, ਹੈ ਨਾ। ਅਤੇ ਕੋਈ ਖੌਫ ਨਹੀਂ ਵੀਰੋ, ਉਹਨਾਂ ਨੂੰ ਕੋਈ ਡਰ ਨਹੀਂ, ਨਾ ਪਿੰਡ ਵਾਲਿਆਂ ਦਾ, ਨਾ ਕਾਨੂੰਨ ਦਾ, ਠੀਕ ਹੈ ਜੀ। ਉਹ ਤਾਂ ਤੁਹਾਨੂੰ ਦੱਸ ਘੁੰਮਣ ਜਿੱਦੇ ਦੇ ਹਿਸਾਬ ਨਾਲ ਘੁੰਮ ਰਹੇ ਆ, ਉਸ ਹਿਸਾਬ ਨਾਲ ਪਤਾ ਲੱਗ ਰਿਹਾ, ਹੈ ਨਾ। ਅਤੇ ਇਹ ਸਰਪੰਚ ਸਾਹਿਬ ਦੇ ਵੀ ਘਰੇ ਜਾ ਕੇ ਆਏ ਆ, ਠੀਕ ਹੈ ਜੀ, ਜੋ ਕਿ ਮੌਕੇ 'ਤੇ ਪਹਿਲਾਂ ਸਰਪੰਚ ਸੀ, ਠੀਕ ਹੈ ਜੀ, ਉਹਨਾਂ ਦੇ ਘਰੇ ਵੀ ਜਾ ਕੇ ਆਏ ਆ। ਉਹ ਵੀ ਤੁਹਾਨੂੰ Video ਅੱਗੇ ਜਾ ਕੇ ਮਿਲੂਗੀ, ਠੀਕ ਹੈ ਜੀ। ਪੂਰੀ Video ਦੇਖੋ, ਕਈਆਂ ਦੇ ਘਰੇ ਜਾ ਕੇ, ਜਿੱਧਰ ਜਿੱਧਰ ਜਾ ਕੇ ਆਏ ਆ, ਸਾਰੀ Video ਆ ਵੀਰੋ, ਠੀਕ ਹੈ ਜੀ। ਅਤੇ ਦੇਖੀ ਜਾਓ ਅੱਗੇ Video, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਦਾਂ ਦੇ ਲੋਕ ਆ ਜਿਹੜੇ, ਉਹਨਾਂ ਦਾ ਹੱਲ ਕੀ ਹੋਣਾ ਚਾਹੀਦਾ ਕਾਨੂੰਨ ਵੱਲੋਂ, ਹੈ ਨਾ। ਸਤਿ ਸ਼੍ਰੀ ਅਕਾਲ।
ਇਹ ਵੀਰੋ ਵੀਡੀਓ ਸਰਪੰਚ ਜੀ ਦੇ ਘਰ ਦੀ ਆ ਨਾ। ਆ ਤੁਸੀਂ ਦੇਖੋ ਇੱਥੇ ਕੁੰਡਾ ਜੀ ਤੋੜ ਕੇ ਕਿੱਦਾਂ ਲਾਈਟ ਵੀ ਅੰਦਰ ਜਾ ਕੇ ਆਪ ਇਹ ਚਲਾਉਂਦੇ ਆ, ਹਨਾ। ਕੈਮਰੇ ਲੱਗੇ ਆ, ਨਾਲੇ ਕੈਮਰੇ ਦਿਸ ਵੀ ਰਹੇ ਆ ਕਿ ਕੈਮਰੇ ਲੱਗੇ ਆ। ਉਹ ਦੇਖੋ ਸ਼ਰੇਆਮ ਹਥਿਆਰ ਕੈਮਰੇ ਦੇ ਵਿੱਚ ਕੱਢ ਕੇ ਉਹ ਫੜਾ ਰਿਹਾ ਆ ਉਹਨੂੰ, ਠੀਕ ਹੈ ਜੀ। ਤੇ ਉਹ ਕੁੰਡਾ ਜਿੰਦਾ ਪੱਟਣ ਤੇ ਆ ਤੇ ਇੱਕ ਜਣਾ ਦੇਖਣ ਤੇ ਆ, ਠੀਕ ਹੈ ਜੀ। ਤੁਹਾਡੇ ਸਾਹਮਣੇ ਕੋਈ ਜਾਣੀ ਕਿ ਐਡੀ ਦਲੇਰੀ, ਮੈਂ ਤਾਂ ਸਮਝਦਾ ਪ੍ਰਸ਼ਾਸਨ ਦਾ ਇਹਨਾਂ ਨੂੰ ਡਰ ਹੀ ਹੈ ਨਹੀਂ ਕਿਸੇ ਕਾਨੂੰਨ ਦਾ, ਹੈ ਨਾ। ਬੇਖੌਫ ਹੋ ਕੇ ਕਿਸੇ ਪਿੰਡ ਦੇ ਵਿੱਚ ਉਹ ਦੇਖੋ ਪੱਟ ਲਿਆ ਸਾਰਾ ਹੀ, ਹੈ ਨਾ। ਤੇ ਸਾਰਾ ਹੀ ਪੱਟ ਲਿਆ ਵੀਰੋ, ਠੀਕ ਹੈ ਜੀ। ਤੁਹਾਡੇ ਸਾਹਮਣੇ ਅੰਦਰ ਵੜਨਗੇ, ਲਾਈਟ ਜਗਾਉਣਗੇ, ਠੀਕ ਹੈ ਜੀ। ਟੋਲਾ ਟਵਾਈ ਜਾਂ ਆਪਣੀ ਜੋ ਵੀ ਨਹੀਂ ਕਰਨਾ ਉਹ ਕਰਕੇ ਜਾਣਗੇ ਐਨ ਤਸੱਲੀ ਨਾਲ ਵੀਰੋ, ਇੱਦਾਂ ਨਹੀਂ। ਆ ਦੇਖ ਲਓ ਸਾਡੇ ਸਾਹਮਣੇ, ਠੀਕ ਹੈ ਜੀ। ਕੋਈ ਡਰ ਨਹੀਂ, ਕੋਈ ਡਰ ਨਹੀਂ। ਦੇਖੋ ਤਿੰਨੇ ਜਾਣੇ ਲੱਗ ਗਏ ਵੀਰੋ, ਠੀਕ ਹੈ ਜੀ। ਕੱਪੜੇ ਇਹਨਾਂ ਦੇ ਲੀੜੇ ਲੱਤੇ ਵਧੀਆ ਪਾਏ ਆ, ਠੀਕ ਹੈ ਜੀ। ਮਹਿੰਗੇ ਬੂਟ ਪੈਰਾਂ ਦੇ ਵਿੱਚ, ਹੈ ਨਾ। ਜਿੱਦਾਂ ਕਹਿ ਦਈਏ ਵਧੀਆ ਘਰੋਂ ਲੱਗਦੇ ਆ, ਇੱਦਾਂ ਵੀ ਨਹੀਂ, ਠੀਕ ਹੈ ਜੀ, ਵਧੀਆ ਘਰੋਂ ਲੱਗ ਰਹੇ ਆ। ਆਹ ਦੇਖੋ ਅੰਦਰ ਵੜ ਗਏ ਆ, ਠੀਕ ਹੈ ਜੀ। ਅੰਦਰ ਵੜ ਗਏ ਦੋ ਜਾਣੇ। ਆ ਦੇਖੋ, ਆਹ ਇੱਕ ਜਾਣਾ ਦੇਖ ਰਿਹਾ, ਲਾਈਟ ਜਗਾਊਗਾ, ਹੈ ਨਾ। ਲਾਈਟ ਲੂਟ ਜਗਾ ਕੇ ਅੰਦਰ ਟੋਹਾਂ ਟਵਾਲੀ ਕਰਨਗੇ। ਉਹ ਵੜ ਗਿਆ ਤੀਜਾ ਵੀ ਅੰਦਰ। ਉਹ ਦੇਖੋ ਲਾਈਟ ਜਗਾ ਲਈ ਕਮਰਿਆਂ ਦੀ ਜਾ ਕੇ ਦੀ ਹੈ ਨਾ। ਤੇ ਸ਼ਰੇਆਮ, ਸ਼ਰੇਆਮ ਵੀਰੋ, ਸ਼ਰੇਆਮ। ਕੋਈ ਪ੍ਰਸ਼ਾਸਨ ਦਾ ਡਰ ਨਹੀਂ, ਕੋਈ ਕਾਨੂੰਨ ਦਾ ਡਰ ਨਹੀਂ, ਠੀਕ ਹੈ ਜੀ। ਕੋਈ ਕਾਨੂੰਨ ਦਾ ਡਰ ਨਹੀਂ, ਕੋਈ ਕੱਖ ਨਹੀਂ। ਐਡਾ ਯਾਰ ਚੋਰਾਂ ਦਾ ਵੀ ਜਿਹੜੇ ਮਰਜ਼ੀ ਪਿੰਡ ਦੇ ਵਿੱਚ ਜਾ ਕੇ ਜਾਂ ਐਡਾ ਯਾਰ ਜਿਗਰਾ ਇਹਨਾਂ ਦਾ ਵੱਧ ਗਿਆ, ਕੋਈ ਡਰ ਨਹੀਂ ਰਿਹਾ, ਠੀਕ ਹੈ ਜੀ। ਜਿਹੜੇ ਮਾਤੜ ਵਿਚਾਰੇ ਘਰਾਂ ਦੇ ਵਿੱਚ, ਕਿਹਨਾਂ ਦੇ ਬੁੜੀਆਂ ਇਕੱਲੀਆਂ ਜਾਂ ਹੋਰ, ਉਹ ਵਿਚਾਰੇ ਕੀ ਕਰਨਗੇ, ਠੀਕ ਹੈ ਜੀ। ਤੇ ਉਹਨਾਂ ਦਾ ਤਾਂ ਬਾਹਲਾ ਹੀ ਔਖਾ ਹੋ ਜਾਣਾ, ਹੈ ਨਾ। ਕੋਈ ਇਹਨਾਂ ਨੂੰ ਖੌਫ ਨਹੀਂ, ਕੋਈ ਖੌਫ ਨਹੀਂ ਵੀਰੋ, ਠੀਕ ਹੈ ਜੀ। ਚਲੋ ਕਿਸੇ ਦੇ ਘਰੇ ਕੋਈ ਟਾਵਾਂ ਟੱਪਾ ਬਾਹਰ ਵੀ ਗਿਆ, ਕਿਹਨਾਂ ਦੀਆਂ ਬੀਬੀਆਂ ਵੀ ਇਕੱਲੀਆਂ ਰਹਿੰਦੀਆਂ, ਕੱਲ੍ਹ ਨੂੰ ਇੱਦਾਂ ਦੇ ਤਾਂ ਇਹ ਕੁਛ ਵੀ ਕਰਕੇ ਜਾ ਸਕਦੇ, ਠੀਕ ਹੈ ਵੀਰੋ। ਜੇ ਹਿਸਾਬ ਨਾਲ ਸ਼ਰੇਆਮ ਹਥਿਆਰ ਪਿੰਡ ਦੇ ਵਿੱਚ ਲੈ ਕੇ ਘੁੰਮ ਰਹੇ ਆ ਜਾਂ ਹੋਰ ਸ਼ਰੇਆਮ, ਕੋਈ ਖੌਫ ਨਹੀਂ, ਕੋਈ ਕੁੰਡੇ ਪੱਟ ਰਹੇ ਆ, ਠੀਕ ਹੈ ਜੀ, ਹੈ ਨਾ। ਜੇ ਹਿਸਾਬ ਨਾਲ ਉਹਨਾਂ ਨੂੰ ਡਰ ਨਹੀਂ ਹੈਗੀ ਕੋਈ ਬੀਬੀ ਦੇ ਜਾਂ ਹੋਰ ਕਿਸੇ ਦੇ ਕੁਛ ਮਾਰ ਵੀ ਸਕਦੇ ਵੀਰੋ, ਤੁਹਾਡੇ ਸਾਹਮਣੇ ਹੀ ਆ ਨਾ। ਜੇ ਹਿਸਾਬ ਨਾਲ ਜਿਗਰਾ ਆ ਉਹਨਾਂ ਦਾ, ਸ਼ਰੇਆਮ ਕਿਸੇ ਪਿੰਡ ਦੇ ਵਿੱਚ ਜਾ ਕੇ ਘੁੰਮ ਰਹੇ ਆ ਸ਼ਰੇਆਮ, ਕੋਈ ਖੌਫ ਨਹੀਂ ਕਾਨੂੰਨ ਦਾ, ਠੀਕ ਹੈ ਜੀ। ਕਾਨੂੰਨ ਦਾ ਦਾਇਰੇ ਦਾ ਕੋਈ ਡਰ ਨਹੀਂ, ਹੈ ਨਾ। ਹਰੇਕ ਗਲੀ ਦੇ ਵਿੱਚ, ਪਿੰਡ ਦੇ ਵਿੱਚ ਘੁੰਮ ਕੇ ਗਏ ਆ, ਚਾਰ ਪੰਜ ਜਗ੍ਹਾ 'ਤੇ ਚੋਰੀਆਂ ਕਰਕੇ ਗਏ ਆ, ਠੀਕ ਹੈ ਜੀ।
ਆ ਦੇਖੋ, ਇੱਦਾਂ ਘੁੰਮ ਰਹੇ ਆ ਜਿੱਦਾਂ ਆਪਣੇ ਪਿੰਡ ਦੇ ਵਿੱਚ ਜਾਂ ਹੋਰ ਹੈ ਨਾ, ਘੁੰਮ ਰਹੇ ਬੇਫਿਕਰ ਹੋ ਕੇ, ਕੋਈ ਕਿਸੇ ਨੇ ਸਾਨੂੰ ਰੋਕਣਾ ਹੀ ਨਹੀਂ, ਟੋਕਣਾ ਹੀ ਨਹੀਂ, ਹੈ ਨਾ। ਠੀਕ ਹੈ ਜੀ। ਇੱਕ ਠੰਡ ਦਾ ਟਾਈਮ ਹੈ, ਲੋਕ ਅੰਦਰ ਸੌਂ ਜਾਂਦੇ ਛੇਤੀ, ਹੈ ਨਾ। 12 ਜਾਂ 12:30 ਵਜੇ ਦਾ ਟਾਈਮ ਹੈ ਵੀਰੋ। ਠੀਕ ਹੈ ਜੀ। ਆਹ ਦੇਖੋ ਜੀ, ਇਹ ਆ ਗਏ ਆ ਸ਼ਿਕੰਡੀਆਂ ਨੂੰ, ਸਾਡੇ ਸ਼ਿਕੰਡੀ ਪਿੰਡ ਦੀ ਉੱਧਰ ਨੂੰ ਆ ਗਏ ਆ। ਠੀਕ ਹੈ ਜੀ। ਅਤੇ ਆਹ ਦੇਖੋ, ਲੰਘ ਰਹੇ ਆ ਪੂਰੀ। ਦੇਖੋ ਕਿੱਡੀ ਦਲੇਰੀ ਨਾਲ ਵਿੱਚ ਹਥਿਆਰ ਫੜ ਕੇ ਹੱਥ ਦੇ ਵਿੱਚ ਆ ਰਿਹਾ, ਕੋਈ ਡਰ ਨਹੀਂ, ਕੋਈ ਕੱਖ ਨਹੀਂ। ਠੀਕ ਹੈ ਜੀ। ਆਹ ਦੇਖੋ, ਹੈ ਨਾ, ਕੋਈ ਡਰ ਨਹੀਂ, ਕੋਈ ਕੱਖ ਨਹੀਂ ਡਰ। ਦੇਖੋ, ਸਤਿ ਸ਼੍ਰੀ ਅਕਾਲ ਜੀ।